ਸਤਿ ਸ਼੍ਰੀ ਅਕਾਲ ਦੋਸਤੋ, ਚੈਨਲ News Update Punjab ਦੇਖ ਰਹੇ ਸਾਰੇ ਸਰੋਤਿਆਂ ਨੂੰ ਜੀ ਆਇਆਂ ਨੂੰ ਜੀ। ਸ਼ੁਰੂਆਤ ਕਰਦੇ ਹਾਂ ਵੱਡੀ ਖਬਰ ਦੀ। ਵੱਡੀ ਖਬਰ ਆ ਰਹੀ ਹੁਣੇ ਹੁਣੇ, ਸੋਨਾ ਹੋਇਆ ਸਿੱਧਾ ਇੰਨੇ ਹਜ਼ਾਰ ਰੁਪਏ ਸਸਤਾ, ਲੱਗ ਗਈਆਂ ਮੌਜਾਂ ਹੀ ਮੌਜਾਂ। ਖਬਰ ਨੂੰ ਅੰਤ ਤੱਕ ਦੇਖਣਾ, ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਤੁਹਾਡਾ ਲਾਈਕ, ਸ਼ੇਅਰ, ਸਬਸਕ੍ਰਾਈਬ ਮੋਟੀਵੇਸ਼ਨ ਦਾ ਕੰਮ ਕਰਦਾ। ਸ਼ੁਰੂਆਤ ਕਰਦੇ ਹਾਂ ਵੱਡੀ ਖਬਰ ਦੀ। ਦੋਸਤੋ, ਨਿਕਲ ਕੇ ਖਬਰ ਆਈ ਹੈ, ਬਜਟ 'ਚ ਸੋਨੇ ਅਤੇ ਚਾਂਦੀ ਤੇ ਕਸਟਮ ਡਿਊਟੀ 'ਚ ਕਟੌਤੀ ਤੋਂ ਬਾਅਦ ਤਿੰਨ ਦਿਨਾਂ 'ਚ ਸੋਨਾ ਪੰਜ ਹਜ਼ਾਰ ਰੁਪਏ ਤੇ ਚਾਂਦੀ ਚੌਂਹਠ ਸੌ ਰੁਪਏ ਸਸਤੀ ਹੋ ਗਈ ਹੈ। ਸਰਕਾਰ ਨੇ ਬਜਟ 'ਚ ਸੋਨੇ ਅਤੇ ਚਾਂਦੀ ਤੇ ਕਸਟਮ ਡਿਊਟੀ ਪੰਦਰਾਂ ਫੀਸਦੀ ਤੋਂ ਘਟਾ ਕੇ ਛੇ ਫੀਸਦੀ ਕਰ ਦਿੱਤੀ ਹੈ। ਇਸ ਕਰਕੇ ਕੀਮਤਾਂ 'ਚ ਇਹ ਗਿਰਾਵਟ ਆਈ ਆ। ਬਜਟ ਤੇ ਦੋ ਦਿਨਾਂ ਬਾਅਦ ਅੱਜ ਯਾਨੀ ਪੱਚੀ ਜੁਲਾਈ ਨੂੰ ਸੋਨਾ ਨੌ ਸੌ ਚੌਂਤੀ ਰੁਪਏ ਹੋਰ ਡਿੱਗ ਪਿਆ ਤੇ ਜਿਸ ਦੀ ਕੀਮਤ ਅਠਾਹਠ ਹਜ਼ਾਰ ਇੱਕ ਸੌ ਸਤੱਤਰ ਰੁਪਏ ਤੇ ਆ ਗਿਆ। ਤੇਈ ਜੁਲਾਈ ਨੂੰ ਇਹ ਛੱਤੀ ਸੌ ਰੁਪਏ ਅਤੇ ਚੌਵੀ ਜੁਲਾਈ ਨੂੰ ਚਾਰ ਸੌ ਇਕਵੰਜਾ ਰੁਪਏ ਦੀ ਗਿਰਾਵਟ ਦਰਜ ਕੀਤੀ ਸੀ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।